ਨੂੰ ਐਡੀ ਵੱਡੀ ਪੋਸਟ ਤੇ ਪਹੁੰਚਾਤਾ। ਪੈਸੇ ਮੇਰੇ ਕੋਲ ਹੈ ਨਹੀਂ, ਨਾ ਬੈਂਕ 'ਚ ਨੇ, ਨਾ ਹੀ ਕਮਾਉਣੇ ਨੇ, ਪਰ ਜਿਹੜੀ ਚੀਜ਼ ਮੇਰੇ ਕੋਲੇ ਉਹ ਉਹਨਾਂ ਕੋਲੇ ਹੈ ਨਹੀਂ। ਉਹ ਉਹ ਉਸ ਚੀਜ਼ 'ਚ ਆਪਾਂ ਨੂੰ ਨਹੀਂ, ਉਹ ਉਹ ਜਿੰਨੇ ਮਰਜ਼ੀ ਪੈਸੇ ਨੇ ਉਹਨਾਂ ਕੋਲੇ, ਪਰ ਉਹ ਚੀਜ਼ ਖਰੀਦ ਨਹੀਂ ਸਕਦੇ ਉਹ ਪੈਸੇ ਨਾਲ। ਜਿਹੜਾ ਜਿਹੜਾ ਖਜ਼ਾਨਾ ਮੇਰੇ ਕੋਲੇ ਹੈ ਨਾ, ਉਹ ਹੈ ਵੀ ਨਹੀਂ ਉਹਨਾਂ ਕੋਲੇ। ਫਿਰ ਇਸ ਗੱਲੋਂ ਫਿਰ ਮੈਂ ਆਪਣੇ ਆਪ ਤੇ ਥੋੜ੍ਹਾ ਜਿਹਾ ਪਰਮਾਤਮਾ ਦਾ ਧੰਨਵਾਦ ਕਰਕੇ ਖੁਸ਼ ਵੀ ਹੁੰਨਾ ਵੀ ਪਰਮਾਤਮਾ ਐਂ ਰੱਖੀ, ਭਾਵੇਂ ਇੱਜ਼ਤ ਵਧਾਈ ਨਾ, ਪਰ ਜਿੰਨੀ ਕੁ ਬਣਾ ਰੱਖੀ ਹੈ ਤੋਂ ਘਟਾਈ ਨਾ, ਬਸ ਇੰਨਾ ਕੁ ਬਣਾਈ ਰੱਖੀ, ਤੇਰੀ ਰਜ਼ਾ 'ਚ ਰਹੀਏ, ਨੀਵੇਂ ਹੋ ਕੇ ਬਹੀਏ, ਤੇਰੀ ਰਜ਼ਾ 'ਚ ਰਹੀਏ। ਮੇਰੀ ਦਾਦੀ ਮੈਨੂੰ ਇੱਕ ਛੋਟੀ ਜੀ ਛੋਟੀ ਜੀ ਕਹਾਣੀ ਸੁਣਾਉਂਦੀ ਹੁੰਦੀ ਸੀ, ਜਿਹਨੂੰ ਆਪਾਂ ਬਾਤ ਕਹਿ ਲੈਂਦੇ ਹਾਂ, ਬਾਤ। ਬਜ਼ੁਰਗੋ ਬੈਠ ਜਾਓ, ਬੈਠ ਜਾਓ। ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ ਜੀ ਉਦਾਸੀਆਂ ਤੇ ਫਿਰਦੇ ਸੀ, ਜਗ੍ਹਾ ਜਗ੍ਹਾ ਲੋਕਾਂ ਨੂੰ ਜਾ ਕੇ ਸੱਚ ਦਾ ਹੋਕਾ ਦਿੰਦੇ ਫਿਰਦੇ ਸੀ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਹੋਕਾ ਦਿੰਦੇ ਫਿਰਦੇ ਸੀ, ਬਾਣੀ ਵੀ ਉਚਰਦੇ ਫਿਰਦੇ ਸੀ। ਕਿਸੇ ਪਿੰਡ ਦੀ ਜੂਹ ਤੇ ਰਾਤ ਕੱਟੀ, ਜਿਵੇਂ ਆਹ ਪੁਲ ਤੇ ਲਾ ਲਈਏ, ਤੜਕੇ ਹੀ ਗੁਰੂ ਸਾਹਿਬ ਨੇ ਬਾਬਾ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆਂ ਰਬਾਬ ਛੇੜ, ਬਾਣੀ ਉਚਰੀਏ। ਮਰਦਾਨੇ ਨੇ ਰਬਾਬ ਛੇੜੀ, ਗੁਰੂ ਸਾਹਿਬ ਨੇ ਬਾਣੀ ਉਚਰਨੀ ਸ਼ੁਰੂ ਕੀਤੀ, ਚਾਰੇ ਖੂੰਟਾਂ 'ਚ ਆਵਾਜ਼ ਗੂੰਜੀ, ਪਿੰਡ ਨੂੰ ਪਤਾ ਲੱਗ ਗਿਆ, ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕੋਈ ਇਹੋ ਜਿਹਾ ਫਕੀਰ ਆ ਗਿਆ ਆਪਣੇ ਪਿੰਡ ਦੀ ਜੂਹ ਤੇ, ਉਹ ਕਿਸਮਤਾਂ ਪਲਟ ਦੂ, ਸਿੱਧਾ ਹੀ ਰੱਬ ਨਾਲ ਰਾਬਤਾ ਹੈ, ਸਿੱਧੀ ਧੁਰ ਦਰਗਾਹ ਉਹਦੀ ਚੱਲਦੀ ਹੈ ਭਾਈ, ਕੋਈ ਬਾਈਪਾਸ ਨਹੀਂ ਹੈਗਾ। ਆ ਜਾਓ ਉਹਦੀ ਸਤਸੰਗ ਕਰ ਲਈਏ, ਕੁਲਾਂ ਤਾਰ ਦੂ ਕੁਲਾਂ। ਪਿੰਡ ਵਾਲੇ ਚਲੇ ਗਏ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਕਿੱਧਰ? ਪਿੰਡ ਵਾਲੇ ਕਹਿੰਦੇ ਬਾਬਾ ਜੀ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਅਸੀਂ ਸੱਚ ਦੇ ਰਾਹਾਂ ਦੇ ਪੰਧੀ ਹਾਂ, ਸਾਡੇ ਰਾਹ ਸੱਚ ਵਾਲੇ ਨੇ, ਬਹੁਤ ਔਖੇ ਰਾਹ ਨੇ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ, ਰਹਿਣ ਦਿਓ। ਕਹਿੰਦੇ ਨਾ ਜੀ ਤੁਰਾਂਗੇ, ਆ ਜਾਣ ਦਿਓ ਔਖੇ ਰਾਹ। ਚਲੋ ਕਹਿੰਦੇ ਫਿਰ ਤੁਰੇ ਗਏ, ਤੁਰੇ ਗਏ, ਅੱਗੇ ਚਾਂਦੀ ਦੇ ਢੇਰ ਆ ਗਏ ਜੀ, ਇੱਧਰ ਵੀ ਚਾਂਦੀ ਦੇ ਢੇਰ, ਇੱਧਰ ਵੀ ਚਾਂਦੀ ਦੇ ਢੇਰ। ਜਿਹਨਾਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ, ਕਹਿੰਦੇ ਮਾਰੋ ਗੋਲੀ ਸੱਚ ਨੂੰ, ਲੈ ਥੋੜ੍ਹਾ ਚਿਰ ਤੁਰਨ ਵਾਲੀ ਕੰਮ ਬਣ ਗਿਆ ਆਪਣਾ ਤਾਂ। ਉਹ ਚਾਂਦੀ ਲੈ ਕੇ ਮੁੜ ਗਏ, ਕਾਫਲਾ ਅੱਧਾ ਰਹਿ ਗਿਆ ਜੀ, ਅੱਧਾ ਕਾਫਲਾ ਰਹਿ ਗਿਆ, ਜਿੰਨੇ ਆਏ ਸੀ ਅੱਧੇ ਰਹਿ ਗਏ। ਗੁਰੂ ਸਾਹਿਬ ਨੇ ਪੁੱਛਿਆ, ਗੁਰੂ ਨਾਨਕ ਸਾਹਿਬ ਨੇ, ਭਾਈ ਤੁਸੀਂ? ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ, ਅਸੀਂ ਤਾਂ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਾਹ ਔਖੇ ਆ ਸਕਦੇ ਆ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਸੋਨੇ ਦੇ ਢੇਰ ਆ ਗਏ, ਇੱਧਰ ਵੀ ਸੋਨਾ, ਇੱਧਰ ਵੀ ਸੋਨਾ। ਜਿਹਨਾਂ ਨੂੰ ਸੋਨਾ ਚਾਹੀਦਾ ਸੀ ਉਹਨਾਂ ਨੇ ਸੋਨਾ ਚੱਕਿਆ, ਲੈ ਕਹਿੰਦੇ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ, ਉਹ ਚਾਂਦੀ ਲੈ ਕੇ ਮੁੜ ਗਏ, ਆਪਾਂ ਸੋਨਾ ਮਿਲ ਗਿਆ। ਬੰਦੇ ਹੀ ਦਸ ਰਹਿ ਗਏ।
ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਦਸ ਬੰਦੇ ਕਹਿੰਦੇ ਗੁਰੂ ਜੀ ਅਸੀਂ ਸੋਨਾ ਚਾਂਦੀ ਵਾਲੇ ਨਹੀਂ ਹੈਗੇ, ਅਸੀਂ ਤਾਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਾਹ ਔਖੇ ਆ ਸਕਦੇ ਆ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਅੱਗੇ ਹੀਰੇ ਮੋਤੀਆਂ ਦੇ ਢੇਰ ਆ ਗਏ। ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕੇ, ਉਹ ਕਹਿੰਦੇ ਆਪਾਂ ਦੋਨਾਂ ਨਾਲੋਂ ਹੀ ਵਧੀਆ ਰਹਿ ਗਏ ਸੋਨੇ ਚਾਂਦੀ ਵਾਲਿਆਂ ਨਾਲੋਂ। ਲੈ ਬਣ ਗਿਆ ਕੰਮ, ਰਹਿ ਗਿਆ ਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਤੂੰ? ਬਾਬਾ ਮਰਦਾਨਾ ਜੀ ਕਹਿੰਦੇ ਵੀ ਗੁਰੂ ਜੀ ਮੈਂ ਨਹੀਂ ਜਾਂਦਾ, ਮੈਂ ਤਾਂ ਤੁਹਾਡੇ ਨਾਲ ਹੀ ਰਹੂੰ। ਕਹਿੰਦੇ ਕਿਉਂ? ਕਹਿੰਦੇ ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਗੁਰੂ ਸਾਹਿਬ ਕਹਿੰਦੇ ਮਰਦਾਨਿਆਂ ਉਹ ਨਾ ਤੇਰੇ ਕੋਲ ਸੋਨਾ ਹੈ, ਨਾ ਚਾਂਦੀ ਹੈ, ਨਾ ਹੀਰੇ ਨੇ, ਨਾ ਮੋਤੀ ਹੈ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਤਾਂ ਬਾਬਾ ਮਰਦਾਨਾ ਜੀ ਕਹਿੰਦੇ ਕਹਿੰਦੇ ਗੁਰੂ ਜੀ ਉਹਨਾਂ ਕਮਲਿਆਂ ਨੂੰ ਮੈਂ ਕੀ ਸਮਝਾਵਾਂ ਜਿਹੜੇ ਸੋਨਾ ਚਾਂਦੀ ਤੇ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਆਪਦੇ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਜ਼ਿਆਦਾ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੈਥੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੈ, ਮੈਥੋਂ ਵੱਡਾ ਅਮੀਰ ਹੋਰ ਕਿਹਦੇ ਕੋਲੇ। ਪਿੰਡ ਦੇ ਪੰਚਾਇਤ ਦੇ ਮੈਂਬਰ ਤੋਂ ਲੈ ਕੇ ਫਿਰ ਸਰਪੰਚ ਕੌਣ ਬਣਾਉਂਦਾ? ਲੋਕ। ਫਿਰ ਜ਼ਿਲ੍ਹਾ ਪਰਿਸ਼ਦ ਕੌਣ ਬਣਾਉਂਦਾ? ਲੋਕ। ਫਿਰ ਐਮ ਐਲ ਏ ਕੌਣ ਬਣਾਉਂਦਾ? ਲੋਕ। ਫਿਰ ਮੰਤਰੀ ਕੌਣ ਬਣਾਉਂਦਾ? ਲੋਕ। ਫਿਰ ਮੁੱਖ ਮੰਤਰੀ ਕੌਣ ਬਣਾਉਂਦਾ? ਲੋਕ। ਜਦੋਂ ਫਿਰ ਲੋਕ ਹੀ ਮੇਰੇ ਨਾਲ ਨੇ, ਫਿਰ ਮੇਰੇ ਤੋਂ ਵੱਡਾ ਖਜ਼ਾਨਾ ਕਿਹਦੇ ਕੋਲ ਹੈ? ਜਦੋਂ ਤੁਸੀਂ ਵੀ ਮੇਰੇ ਨਾਲ ਹੋ, ਉਹਨਾਂ ਨੂੰ ਲੋਕ ਹੀ ਤਾਂ ਲੱਭਦੇ ਨਹੀਂ। ਇੰਨਾ ਇਕੱਠ ਕਰਨਾ ਹੋਵੇ ਅਕਾਲੀ ਦਲ ਨੇ ਘੱਟੋ ਘੱਟ ਡੂਢ ਲੱਖ ਦੀਆਂ ਜਲੇਬੀਆਂ ਲੱਗਦੀਆਂ, ਬਾਕੀ ਸਾਡਾ ਸਮਾਨ ਬਾਅਦ ਚ ਹਜੇ। ਉਹਨਾਂ ਕੋਲ ਲੋਕ ਹੀ ਨਹੀਂ ਆਉਂਦਾ। ਉਹਦਾ ਉਹਨੇ ਰੋਡ ਸ਼ੋਅ ਕਰਕੇ ਦੇਖੇ, ਰੋਡ ਸ਼ੋਅ ਤੁਸੀਂ ਸੁਖਬੀਰ ਬਾਦਲ ਦੇ, ਇੱਕ ਜੀਪ ਦੇ ਉੱਤੇ ਛੱਤ ਜੀ ਪਾ ਕੇ ਦੁਕਾਨਾਂ ਬੰਦ ਨੇ, ਐਂ ਕਰਦਾ ਜਾਂਦਾ ਕਮਲਿਆਂ ਵਾਂਗੂ ਐਂ, ਲੋਕ ਹੀ ਨਹੀਂ ਆਏ ਜੀ। ਉਹ ਵੋਟਾਂ ਤੇ ਜਦੋਂ ਮਸ਼ੀਨਾਂ ਖੁੱਲੀਆਂ ਉਦੋਂ ਪਤਾ ਲੱਗਿਆ ਲੋਕ ਨਹੀਂ ਆਏ ਭਾਈ। ਸੋ ਇਸ ਕਰਕੇ ਤੁਹਾਡੇ ਤੋਂ ਵੱਡਾ ਕੌਣ ਹੈ ਮੈਨੂੰ ਇਹ ਦੱਸ ਦਿਓ। ਮੈਂ ਤਾਂ ਤੁਹਾਡੇ ਨਾਲ ਹਾਂ, ਮੈਂ ਤੁਹਾਡੇ ਵਾਲੇ ਕੋਟੇ ਚੋਂ, ਨਾ ਮੇਰਾ ਕੋਈ ਕੋਟਾ ਹੈ, ਮੈਂ ਤਾਂ ਤੁਹਾਡੇ ਵਾਲੇ ਕੋਟੇ ਚੋਂ ਹਾਂ, ਇਹੋ ਜਿਹਾ ਹੀ ਹਾਂ, ਇਹੋ ਜਿਹੀ ਰਹੂੰਗਾ। ਨਾ ਮੇਰੇ 'ਚ ਕੋਈ ਫਰਕ ਪਹਿਲਾਂ ਦੇਖਿਆ ਹੋਣਾ ਨਾ ਹੁਣ ਦੇਖਿਆ। ਆ ਬੋਲੀ ਜਾਂਦਾ, ਜੇ ਕਹਿ ਤਾ ਤੁਸੀਂ ਵੀ ਭਾਈ ਵੀ ਹੁਣ ਜ਼ਿਆਦਾ ਹੋ ਗਿਆ ਮੈਂ ਤੁਰ ਜੂ, ਗਾਹਾਂ ਵਾਲੇ ਪਿੰਡ ਵਗ ਜਾਂਗੇ, ਠੀਕ ਹੈ ਨਾ? ਸੋ ਆਪਣਾ ਕੀ ਹੈ? ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਓਏ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ।
ਸੋ ਵੀਰੋ, ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਬਾਬਰ ਨੂੰ ਜਾਬਰ ਕਹਿ ਕੇ ਚੱਕੀਆਂ ਆਪੀ ਕਿਵੇਂ ਘੁੰਮਦੀਆਂ? ਉਹ ਹੁੰਦੇ ਆ, ਰੂਹਾਂ ਹੁੰਦੀਆਂ, ਉਹਨਾਂ ਦੀ ਕਦੇ ਥੋੜੀ ਬਹੁਤੀ ਥੋੜੀ ਬਹੁਤੀ ਸਤਸੰਗ ਹੋ ਜੇ, ਇਦੋਂ ਵੱਡਾ ਕੋਈ ਪੁੰਨ ਨਹੀਂ ਹੈਗਾ, ਇਦੋਂ ਵੱਡਾ ਕੋਈ ਪੁੰਨ ਨਹੀਂ। ਸੋ ਮੈਂ ਤੁਹਾਡੇ ਕੋਲੇ ਤਾਂ ਆਇਆ ਕਿ ਭਾਈ ਇਹ ਤਾਂ ਇਹ ਤਾਂ ਨਾ ਤਾਂ ਇਹਨੇ ਨਾਲ ਲੱਗਣੋਂ ਹਟਣਾ। ਉਹ ਮੇਰਾ ਦਾਦਾ ਮੈਨੂੰ ਲੈ ਗਿਆ ਆੜਤੀਏ ਦੇ ਸੁਨਾਮ, ਕਸਤੂਰੀ ਲਾਲ ਸਾਡਾ ਆੜਤੀ ਹੈ, ਤੇ ਮੈਂ ਉਦੋਂ ਸੱਤਵੀਂ ਅੱਠਵੀਂ ਸੀ। ਮੇਰੇ ਦਾਦੇ ਨੇ ਆੜਤੀਏ ਨੂੰ ਕਿਹਾ, ਲਾਲਾ ਜੀ ਰਕਮ ਚਾਹੀਦੀ ਹੈ। ਉਹ ਕਹਿੰਦੇ ਇਹ ਹੋਊਗੀ ਛਿਆਸੀ ਸਤਾਸੀ ਦੀ ਗੱਲ, ਰਕਮ ਚਾਹੀਦੀ ਹੈ? ਕਹਿੰਦਾ ਹਾਂ। ਕਿੰਨੀ ਚਾਹੀਦੀ ਹੈ? ਤੀਹ ਹਜ਼ਾਰ ਚਾਹੀਦੀ ਹੈ। ਉਹ ਕਹਿੰਦੇ ਦਰਬਾਰ ਸਿਆਂ, ਮੇਰੇ ਦਾਦਾ ਨੂੰ ਦਰਬਾਰਾ ਸਿੰਘ, ਦਰਬਾਰ ਸਿਆਂ ਹਜੇ ਵੀਹ ਦਿਨ ਪਹਿਲਾਂ ਤਾਂ ਲੈ ਕੇ ਗਿਆ ਤੂੰ ਦਸ ਹਜ਼ਾਰ। ਉਹ ਕਹਿੰਦਾ ਜਗਨੇ ਕੇ ਵਾਲੀ ਨਾਲ ਲੱਗਦੀ ਹੈ ਲਾਲਾ ਜੀ, ਉਹ ਖੱਤਾ ਜਿਹਾ ਨਾਲ ਹੀ ਲੱਗਦਾ ਜਗਨੇ ਕਾ। ਮੈਂ ਕਹਿੰਦਾ ਜਗਨੇ ਕੇ ਵਾਲੀ ਵੀ ਲੈ ਲੈਂਦੇ, ਉਹ ਨਾਲ ਹੀ ਰਲ ਜਾਂਦੀ। ਉਹ ਉਹ ਕਸਤੂਰੀ ਲਾਲ ਆੜਤੀਆ ਮੇਰੇ ਦਾਦੇ ਨੂੰ ਕਹਿੰਦਾ, ਦਰਬਾਰਾ ਸਿਆਂ ਚਾਦਰ ਮੁਤਾਬਕ ਪੈਰ ਪਸਾਰੀ ਹੁੰਦੇ ਹੁੰਦੇ ਨੇ, ਨਾਲ ਤਾਂ ਇਹ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ, ਇਹ ਤਾਂ ਹਟਦੀ ਨਹੀਂ ਨਾਲ ਲੱਗਣੋਂ। ਸੋ ਬਾਈ ਨਾ ਤਾਂ ਨਾਲ ਲੱਗਣੋਂ ਹਟਣੀ ਹੈ ਇਹ, ਨਾ ਹੀ ਕਿਸੇ ਨੇ ਨਾਲ ਲੈ ਕੇ ਜਾਣੇ ਹੈ। ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਜਿਹੜਾ ਆਖਰੀ ਕੱਪੜਾ ਮਿਲਦਾ ਉਹ ਤੇ ਸਿਉਣ ਨਹੀਂ ਵੱਜੀ ਦੀ ਹੁੰਦੀ ਲੋਕੋ, ਕਹੀਂ ਹੁੰਦਾ ਕੋਈ ਜੇਬ ਨਹੀਂ ਹੁੰਦੀ ਉਹ ਤੇ। ਉਹ ਜਿੰਨਾ ਪਿੱਛੇ ਤੂੰ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਠੱਗੀਆਂ ਮਾਰਦਾ ਰਿਹਾ ਜਿੰਨਾ ਕਰਕੇ ਕਿ ਜਵਾਕਾਂ ਨੂੰ ਸੈੱਟ ਕਰ ਜੀ, ਐਂ ਕਰ ਜੀ, ਉਹ ਕਰ ਜੀ। ਜਿੰਨਾ ਪਿੱਛੇ ਪਾਪ ਕਮਾਏ, ਹੁਣ ਕਿੱਥੇ ਗਏ ਤੇਰੇ ਘਰ ਦੇ? ਉਹ ਪੈਰ ਪਸਾਰ ਪਿਆ ਵਿੱਚ ਵਿਹੜੇ, ਲੈ ਚੱਕੋ ਚੱਕੋ ਕਰਦੇ। ਸੂਰਜ ਨਹੀਂ ਛਿਪਣ ਦਿੰਦੇ, ਸੂਰਜ ਨਹੀਂ ਛਿਪਣ ਦਿੰਦੇ। ਸਾਰੀ ਉਮਰ ਠੱਗੀਆਂ ਮਾਰੀਆਂ ਹੁੰਦੀਆਂ ਨੇ, ਉਦੋਂ ਕਹਿਣ ਲੱਗ ਜਾਂਦੇ ਨੇ ਪੁੱਤ ਪੋਤੇ, ਹਮੀਰਗੜ੍ਹ ਵਾਲੀ ਭੂਆ ਫੁੱਲਾਂ ਤੇ ਆਜੂ ਪਰਸੋਂ ਨੂੰ, ਕਿਰਾ ਚੱਕੋ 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 ਚੱਕੋ। ਸੋ ਇਸ ਕਰਕੇ ਚਾਰ ਬੰਦਿਆਂ ਦੀਆਂ ਦੁਆਵਾਂ ਖੱਟ ਜਾਓ, ਕਿਸੇ ਗਰੀਬ ਦੇ ਕੰਮ ਆ ਜਾਓ, ਕਿਸੇ ਭੁੱਖੇ ਦੀ ਰੋਟੀ ਦੀ ਇੱਕ ਬੁਰਕੀ ਬਣ ਜਾਓ, ਕਿਸੇ ਪੜ੍ਹਨ ਵਾਲੇ ਬੱਚੇ ਦੀ ਕਿਤਾਬ ਦਾ ਇੱਕ ਵਰਕਾ ਬਣ ਜਾਓ, ਇਦੋਂ ਵੱਡਾ ਕੋਈ ਪੁੰਨ ਹੀ ਨਹੀਂ, ਇਦੋਂ ਵੱਡਾ ਕੋਈ ਮੈਂ ਕਹਿੰਦਾ ਜੱਗ ਤੇ ਕੋਈ ਤੀਰਥਾਂ ਤੇ ਨਹਾਉਣ ਦੀ ਲੋੜ ਨਹੀਂ ਜੇ ਤੁਸੀਂ ਬਜ਼ੁਰਗਾਂ ਦੀ ਸੇਵਾ ਕਰ ਲਓਗੇ ਤੇ ਬੱਚਿਆਂ ਨੂੰ ਪਿਆਰ ਮਿਲ ਜੇ, ਉਹਨਾਂ ਦੀ ਪੜ੍ਹਾਈ 'ਚ ਹੈਲਪ ਕਰ ਦੋਗੇ। ਆਹ ਗੱਲਾਂ ਮੈਂ ਤੁਹਾਡੇ ਨਾਲ ਕਰਨ ਆਇਆ, ਕਿਉਂਕਿ ਮੈਂ ਜਦੋਂ ਮਰਜ਼ੀ ਆ ਜਾਊਂ, ਮੈਂ ਤਾਂ ਫੇਰ ਦੁਬਾਰੇ ਆ ਜਾਊਂ, ਪਰ ਮੈਂ ਪਰਮਾਤਮਾ ਅੱਗੇ ਫੇਰ ਅਰਦਾਸ ਕਰਕੇ ਆਇਆ ਹੁਣ ਕਿ ਪਰਮਾਤਮਾ ਇੱਥੇ ਇਸ ਪਿੰਡ 'ਚ ਮੈਨੂੰ ਖੁਸ਼ੀ 'ਚ ਭਾਵੇਂ ਆਉਣਾ ਪੈ ਜੇ, ਖੁਸ਼ੀ ਦੇ ਕਿਸੇ ਪ੍ਰੋਗਰਾਮ 'ਚ, ਮੈਨੂੰ ਇੱਥੇ ਗਮੀ 'ਚ ਜਾਂ ਕੋਈ ਮੁਆਵਜ਼ਾ ਵੰਡਣ 'ਚ ਵੰਡਣ ਨਾ ਆਉਣਾ ਪਵੇ। ਪਰਮਾਤਮਾ ਮਿਹਰ ਰੱਖੀ, ਕਿਉਂਕਿ ਆਪਾਂ ਉਹ ਤੋਂ ਬਿਨਾਂ ਤਾਂ ਹੋਰ ਕਿਸੇ ਨੂੰ ਮੰਨਦੇ ਨਹੀਂ, ਆਪਾਂ ਤਾਂ ਉਸੇ ਵਾਲੇ ਹਾਂ, ਆਪਣੀ ਤਾਂ ਇੱਕੋ ਹੀ ਲੇਬਲ ਲੱਗੀ ਹੋਈ ਹੈ ਸਾਰਿਆਂ ਦੀ। ਸੋ ਮੈਂ ਤਾਂ ਕਰਕੇ ਤੁਹਾਡੇ ਕੋਲੇ ਆਇਆ ਕਿ ਇੱਥੇ ਚੱਲੀ ਜਾਣਾ, ਨਾ ਮੁੱਕਣਾ, ਝਮੇਲਿਆਂ ਨੇ ਵੀ ਚੱਲੀ ਜਾਣਾ, ਠੀਕ ਹੈ ਨਾ। ਉਹ ਕਹਿੰਦਾ ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਪਰਮਾਤਮਾ ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਭਰਦਾ, ਕੋਈ ਕੋਈ ਮੁੜਪੀ ਭਰ ਕੇ ਕਿਸੇ ਕਿਸੇ ਦੀ ਜ਼ਿੰਮੇਵਾਰੀ ਵਾਲਾ ਘੜਾ ਧਰਦਾ ਤੇ ਜਿਹਤੇ ਜ਼ਿੰਮੇਵਾਰੀ ਵਾਲਾ ਘੜਾ ਧਰ ਦਿੰਦਾ ਉਹਨੂੰ ਫਿਰ ਪੈਰ ਬੋਚ ਬੋਚ ਕੇ ਸੰਭਲ ਸੰਭਲ ਕੇ ਧਰਨੇ ਪੈਂਦੇ ਨੇ। ਮੇਰੇ ਵੱਲੋਂ ਸਾਰਿਆਂ ਦਾ ਇੱਥੇ ਕੱਲਾ ਕੱਲਾ ਇੱਕ ਇੱਕ ਕਦਮ ਚੱਲਿਆ ਹੋਇਆ ਮੇਰੇ ਸਿਰ ਮੱਥੇ। ਕੁਲਵੰਤ ਨੇ ਨੰਬਰ ਲਿਖਾਤਾ, ਆ ਬਾਈ ਨੇ ਆਪਣੇ ਪਿਤਾ ਜੀ ਦੀ ਜਾਂ ਆਪਣੇ ਰਿਸ਼ਤੇਦਾਰਾਂ ਦੀ ਜਾਂ ਕਿਸਾਨਾਂ ਵਾਲੀ ਗੱਲ ਲਿਖਾਤੀ। ਇਹ ਹੁਣ ਮੇਰਾ ਫਰਜ਼ ਹੈ ਕਿ ਮੈਂ ਇਹਦਾ ਜਵਾਬ ਪ੍ਰੋਪਰ ਓਨਾ ਚਿਰ ਮੈਨੂੰ ਸੰਤੁਸ਼ਟੀ ਨਹੀਂ ਆਉਣੀ ਜਿੰਨੇ ਚਿਰ ਇਹ ਸੰਤੁਸ਼ਟ ਨਹੀਂ ਹੁੰਦੇ। ਸੋ ਕਿਰਪਾ ਕਰਕੇ ਐਸੇ ਤਰ੍ਹਾਂ ਹੀ ਰੱਖੋ। ਬਿਲਕੁਲ ਇਹ ਸਵਾਲ ਪੁੱਛਣ ਮੈਂ ਹੀ ਲਾਏ, ਮੈਂ ਹੀ ਤਾਂ ਤੁਹਾਨੂੰ ਕਹਿੰਦਾ ਰਿਹਾ ਕਿ ਸਵਾਲ ਪੁੱਛਿਆ ਕਰੋ, ਤੇ ਹੁਣ ਇਹ ਸਵਾਲਾਂ ਤੋਂ ਭੱਜਣ ਲੱਗ ਗਏ ਇਹ। ਸੋ ਮੈਂ ਤਾਂ ਕਹਿਣਾ ਇਹਨਾਂ ਦੂਜਿਆਂ ਦਾ ਸਾਰਿਆਂ ਦਾ ਬੁਰਾ ਹਾਲ ਹੈ, ਇਹ ਲੜਾਈਆਂ ਆਪਦੀਆਂ ਲੜਦੇ ਆ, ਆਪਾਂ ਲੜਾਈਆਂ ਜਿਹੜੀਆਂ ਪੰਜਾਬ ਦੀਆਂ ਲੜਨੀਆਂ ਨੇ। ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਸੁਰਜੀਤ ਪਾਤਰ ਨੇ ਲਿਖਿਆ, ਕੀ ਹੋਇਆ ਜੇ ਪੱਤਝੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਕੀ ਹੋਇਆ ਜੇ ਪੱਤਝੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਆਪਾਂ ਕਲਮੇ ਲੱਭ ਲਾਂਗੇ, ਐਸੇ ਧਰਤੀ ਤੇ ਫੁੱਲ ਉੱਗਣਗੇ, ਐਸੇ ਧਰਤੀ ਤੇ ਗਿੱਧੇ ਭੰਗੜੇ ਪੈਣਗੇ, ਬਸ ਫੁੱਲਾਂ ਜੋਗੀ ਜ਼ਮੀਨ ਰੱਖਿਓ। ਸੱਚੇ ਦਿਲ ਨਾਲ ਮੇਰੇ ਨਾਲ ਮਿਲ ਕੇ ਚੱਲੋ। ਮੈਂ ਨਹੀਂ ਕਹਿੰਦਾ ਮੇਰੇ ਮਗਰ ਚੱਲੋ, ਮੈਂ ਕਹਿੰਦਾ ਮੇਰੇ ਬਰਾਬਰ ਚੱਲੋ, ਮੇਰੇ ਨਾਲ ਮਿਲ ਕੇ ਚੱਲੋ, ਆਪਾਂ ਪੰਜਾਬ ਨੂੰ ਠੀਕ ਕਰੀਏ। ਤੇ ਨੰਬਰ ਵਨ, ਨੰਬਰ ਵਨ ਬਣਾਉਣ 'ਚ ਜ਼ਿਆਦਾ ਟਾਈਮ ਲੱਗਣਾ ਨਹੀਂ। ਪੰਜਾਬ ਹੈ, ਜਿਹੜੀ ਗੱਲ ਧਾਰ ਲਈ ਧਾਰ ਲਈ ਫਿਰ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਚਮਕੌਰ ਸਾਹਿਬ ਗੁਰੂ ਸਾਹਿਬ ਧਰਤੀ ਤੇ ਆ ਕੇ ਮੈਨੂੰ ਬਹੁਤ ਸੰਤੁਸ਼ਟੀ ਮਿਲੀ ਹੈ ਕਿ ਮੈਂ ਅੱਜ ਤੁਹਾਡੇ 'ਚ ਆਇਆ। ਦਰਸ਼ਨ ਲੋਕਾਂ ਦੇ ਵੀ ਹੋਏ ਹੈ, ਦਰਸ਼ਨ ਗੁਰੂ ਸਾਹਿਬ ਦੇ ਵੀ ਹੋਏ ਹੈ। ਹਾਂਜੀ ਹਾਂਜੀ, ਮੈਂ ਦੋ ਇੱਕ ਤਾਂ ਤੁਹਾਡੀ ਸੜਕ ਜਿਹੜੀ ਹੈ ਛੇ ਕਰੋੜ ਰੁਪਏ ਦਾ ਲਗਭਗ ਅਨੁਮਾਨ ਹੈ, ਜਿਹੜੀ ਖਨੌਰੀ ਤੋਂ ਬਾਇਆ ਮੰਡੜੀ। ਡੀ ਸਾਹਿਬ, ਡੀ ਸਾਹਿਬ ਕਦੋਂ ਸ਼ੁਰੂ ਕਰਦੇ ਨੂੰ ਇਹ ਟੈਂਡਰ ਪਾ ਕੇ ਖਨੌਰੀ ਤੋਂ ਹੈ? ਨਹੀਂ ਨਹੀਂ ਨਹੀਂ, ਸੜਕ ਲਾ ਲਿਆ ਉਹ ਲਾ ਕੇ। ਇੱਕ ਤਾਂ ਤੁਹਾਡੀ ਸੜਕ ਜਿਹੜੀ ਹੈ ਖਨੌਰੀ ਤੋਂ ਮੂਨਕ ਤੱਕ ਵਾਲੀ, ਜਿਹੜੀ ਮੰਡਵੀ ਵਿੱਚ ਦੀ, ਚਾਂਦੂ ਥਿੜੀ ਵਿੱਚ ਦੀ, ਉਹ ਬਣ ਕੇ ਤਿਆਰ ਹੋ ਜੂਗੀ ਜੀ। ਹੁਣ ਅਗਲਾ ਉਦਘਾਟਨ ਉਸੇ ਲਈ ਕਰਨਾ ਆਊਗਾ। ਪਹਿਲਾਂ ਇੱਕ ਵਾਰੀ ਸੁਣ ਲਿਓ, ਸੁਣ ਲਿਓ ਇੱਕ ਵਾਰੀ। ਸਕੂਲ ਸਕੂਲ ਕਿੰਨਾ ਹੈ ਆਪਣੇ ਕੋਲੇ? ਸਕੂਲ ਕਿੰਨਾ ਹੈ? ਦਸਵੀਂ ਦਾ ਜਗ੍ਹਾ ਹੈ, ਜਗ੍ਹਾ ਹੈ। ਆਉਣ ਵਾਲੇ ਆਹ ਸੈਸ਼ਨ ਤਾਂ ਐਡਮਿਸ਼ਨਾਂ ਹੋ ਜਾਣਗੀਆਂ ਸ਼ਾਇਦ, ਤੇ ਆਉਣ ਵਾਲੇ ਸੈਸ਼ਨ 'ਚ ਮਕੋੜ ਸਾਹਿਬ ਦਾ ਜਿਹੜਾ ਸਕੂਲ ਹੈ ਬਾਰ੍ਹਵੀਂ ਤੱਕ ਦਾ ਆਪਾਂ ਕਰਾਂਗੇ। ਇੱਕ ਜਿਹੜੀ ਸੜਕ ਬੱਲਰਿਆਂ ਵਿੱਚ ਦੀ ਜਾਂਦੀ ਹੈ, ਲਹਿਰਾ ਮੂਣਕ ਲੇਲ ਕਲਾਂ, ਉਹ ਜਿਹੜੀ ਬੱਲਰਿਆਂ ਤੋਂ ਇੱਕ ਸੱਜੇ ਨੂੰ ਮੁੜ ਜਾਂਦੀ ਹੈ ਪਾਪੜਿਆਂ ਨੂੰ, ਉਹ ਸਿੱਧੀ ਚਲੀ ਜਾਂਦੀ ਹੈ ਲੇਲਾਂ ਤੇ ਉਹ ਜਿੱਥੇ ਬੁੱਤ ਲੱਗਿਆ ਲੇਲ ਖੁਰਦ, ਉਹ ਵੀ। ਸਾਰੀਆਂ ਸੜਕਾਂ ਨਾ ਭੂਲਣ ਤੋਂ ਮਨਿਆਣੇ ਮਨਿਆਣੇ ਖੋਖਰ ਵਾਲੀ ਹੈ ਨਾ, ਉਹ ਵੀ ਲਿਖ ਲਓ। ਸਾਰੀਆਂ ਸੜਕਾਂ ਜਿਹੜੀਆਂ ਇਹ ਮੇਰੇ ਵਾਲੇ ਜਿਹੜਾ ਮੁੱਖ ਮੰਤਰੀ ਵਾਲਾ ਕੋਟਾ ਹੈ, ਇਹ ਉਹਦੇ ਚੋਂ ਬਣ ਕੇ ਤਿਆਰ ਹੋਣੀਆਂ ਚਾਹੀਦੀਆਂ। ਅਗਲਾ ਉਦਘਾਟਨ ਮੈਂ ਇਹਨਾਂ ਸੜਕਾਂ ਦਾ ਕਰਨਾ। ਠੀਕ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਬੋਲੇ ਸੋ ਨਿਹਾਲ। ਆਦੇ ਆਦੇ।